ਕਹਿਣਾ ਕੀ ਜੀ, ਇਹ ਸਰਾਸਰ ਧੱਕਾ ਜੀ। ਮਜੀਠੀਆ ਸਾਹਿਬ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਇਹ ਰੇਡ ਉਹਦਾ ਨਤੀਜਾ ਹੈ। ਰੀਸੈਂਟਲੀ ਪਿੱਛੇ ludhiana ਇਲੈਕਸ਼ਨ ਹੋ ਕੇ ਹਟੀ ਆ ਤੇ ਉਹਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਦੀਆਂ ਕਾਲੀਆਂ ਕਰਤੂਤਾਂ ਜਗਜ਼ਾਰ ਕੀਤੀਆਂ ਨੇ ਤੇ ਪਹਿਲਾਂ ਵੀ ਕਰਦੇ ਆਏ ਆ। ਤੇ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀਆਂ ਰੇਡਾਂ ਕਰ ਲਓ, ਪਰਚੇ ਦੇ ਲਓ, ਕੋਈ ਫਰਕ ਨਹੀਂ ਪੈਣਾ। ਮਜੀਠੀਆ ਸਾਹਿਬ ਆਉਣ ਵਾਲੇ ਸਮੇਂ 'ਚ ਹੋਰ ਵੱਡਾ ਲੀਡਰ ਬਣ ਕੇ ਉੱਭਰੂਗਾ। ਜਾਂਚਾਂ ਅੱਗੇ ਬੜੀਆਂ ਹੋ ਗਈਆਂ ਨੇ, ਸਿੱਟਾਂ ਬਣ ਗਈਆਂ ਨੇ, ਸਿੱਟਾਂ ਨੇ ਆਪਦੇ ਸਿੱਟੇ ਤੇ ਕੱਢੇ ਨਹੀਂ। ਸਿੱਟ ਬਣਾ ਤਾਂ ਲੈਂਦੇ ਪਰ ਉਹਦਾ ਸਿੱਟਾ ਵੀ ਕੱਢਿਆ ਕਰੋ ਨਾ, ਉਹਦਾ ਸਿੱਟਾ ਕੀ ਨਿਕਲਿਆ? ਸਿੱਟਾ ਕੋਈ ਨਿਕਲਦਾ ਨਹੀਂ, ਸਿੱਟਾਂ ਬਣਾਈ ਜਾਂਦੇ ਨੇ। ਤੇ ਇਸ ਤਰੀਕੇ ਨਾਲ ਮਜੀਠੀਆ ਸਾਹਿਬ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਲੱਗਣੀ ਨਹੀਂ, ਕਿਉਂਕਿ ਜਿਹਦੇ ਨਾਲ ਪ੍ਰਮਾਤਮਾ ਹੋਵੇ, waheguru ਦਾ ਹੱਥ ਜਿਹਦੇ ਸਿਰ ਤੇ ਹੋਵੇ। ਤਿੰਨ ਚਾਰ ਵਾਰੀ ਉਹ ਐਮਐਲਏ ਬਣ ਗਿਆ, ਕਿਤੇ ਐਵੇਂ ਬਣ ਗਿਆ, ਹਵਾ 'ਚ ਬਣ ਗਿਆ। ਜੇ ਲੋਕੀ ਲੋਕੀ ਜੇ ਕੋਈ ਗੱਲ ਹੋਵੇ, ਲੋਕੀ ਤੇ ਵਾਲ ਦੀ ਖਾਲ ਲਾਹ ਦਿੰਦੇ ਆ ਤੇ ਲੋਕੀ ਸਭ ਜਾਣਦੇ ਨੇ। ਇਹ ਜਿਹੜੇ ਅਸਲ ਮੁੱਦੇ ਆ ਪੰਜਾਬ ਦੇ, ਜਿਨ੍ਹਾਂ ਮੁੱਦਿਆਂ ਕਰਕੇ ਇਹ ਆਮ ਆਦਮੀ ਵਾਲੇ, ਆਮ ਇਨਸਾਨ ਜਿਹੜੇ ਆਂਦੇ ਵੀ ਅਸੀਂ ਆਮ ਆ, ਤੇ ਕਿੰਨੇ ਕੁ ਆਮ ਆ ਇਹ ਲੋਕਾਂ ਨੂੰ ਪਤਾ ਲੱਗ ਗਿਆ। ਉਹਨਾਂ ਚੀਜ਼ਾਂ ਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇਹ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਕੋਈ ਗੱਲ ਨਹੀਂ, ਸਮੁੱਚਾ ਸ਼੍ਰੋਮਣੀ ਅਕਾਲੀ ਦਲ, ਹਲਕਾ ਅਟਾਰੀ, ਹਲਕਾ ਮਜੀਠਾ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਥੇ ਜਿੱਥੇ ਵਰਕਰ ਬੈਠਾ, ਸਾਰਾ ਮਜੀਠੀਆ ਦੇ ਨਾਲ ਚਟਾਨ ਵਾਂਗ ਖੜਾ, ਕੋਈ ਚੱਕਰ ਨਹੀਂ।
ਜੇ ਗ੍ਰਿਫਤਾਰੀ ਹੁੰਦੀ ਹੈ ਤੇ ਕੀ ਸਟੈਪ ਹੋਊਗਾ?
ਕੋਈ ਗੱਲ ਨਹੀਂ, ਜੋ ਸਾਨੂੰ ਸਾਡੀ ਪਾਰਟੀ ਦਾ ਜੋ ਹੁਕਮ ਆਊਗਾ, ਅਸੀਂ ਇਨ ਬਿਨ ਉਹ ਜਿਹੜੇ ਫੁੱਲ ਜਿਹੜੇ ਉਹ ਚੜਾਵਾਂਗੇ ਮਜੀਠੀਆ ਸਾਹਿਬ ਦੇ ਨਾਲ।
ਅੱਗੇ ਜਾਣ ਦੀ ਇਜਾਜ਼ਤ ਹੈਗੀ ਕਿਸੇ ਨੂੰ?
ਦੇਖ ਲਓ, ਪੁੱਛ ਲਓ, ਅਸੀਂ ਤੇ ਅਸੀਂ ਤੇ ਬਥੇਰਾ ਮੱਥਾ ਮਾਰ ਕੇ ਵੇਖਿਆ, ਨਹੀਂ ਜਾਂਦੇ।
ਕਿੰਨੀ ਕੁ ਫੋਰਸ ਲਾਤੀ ਹੈ?
ਹੋ ਸਕਦੀ ਹੈ, ਮਾਰੋ ਝਾਤੀ ਵੇਖੋ। ਇਹ ਫਿਰ ਜਿੱਡਾ ਵੱਡਾ ਲੀਡਰ ਹੁੰਦਾ, ਫਿਰ ਪੁਲਿਸ ਸਾਹਿਬ ਉੱਡੀਆਂ ਵੱਡੀਆਂ ਤੇ ਓਡੇ ਵੱਡੇ ਬੈਰੀਕੇਡ।
ਕਾਰਨ ਕੀ ਸਮਝਦੇ ਪੰਜ ਸੌ ਗਜ ਦੀ ਦੂਰੀ ਤੇ ਖਿਲਾਰ ਦਿੱਤਾ ਗਿਆ?
ਡਰ ਲੱਗਦਾ ਜੀ ਉਹਨਾਂ ਨੂੰ, ਡਰ ਲੱਗਦਾ ਮਜੀਠੀਏ ਤੋਂ ਵੀ ਕਿਤੇ ਆਣ ਕੇ ਕਿਤੇ ਕੋਈ ਹੋਰ ਨਾ ਕੋਈ ਕਰ ਦੇਣ, ਤੇ ਡਰ ਲੱਗਦਾ ਇਸ ਕਰਕੇ।